ਨੌਜਵਾਨਾਂ ਨੇ ਘੜੀਸ ਘੜੀਸ ਕੇ ਡੰਡਿਆਂ ਦੇ ਨਾਲ ਬਜ਼ੁਰਗ ਵਿਅਕਤੀ ਦੀ ਬੇਰਹਿਮੀ ਦੇ ਨਾਲ ਕੀਤੀ ਕੁੱਟਮਾਰ। ਬਜ਼ੁਰਗ ਵਿਅਕਤੀ ਰੋਂਦਾ ਕੁਰਲਾਉਂਦਾ ਰਿਹਾ, ਮਦਦ ਦੀ ਗੁਹਾਰ ਲਗਾਉਂਦਾ ਰਿਹਾ, ਪਰ ਕਿਸੇ ਵੀ ਨੌਜਵਾਨ ਨੂੰ ਨਾ ਆਇਆ ਤਰਸ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਜੋ ਇਹਨਾਂ ਨੌਜਵਾਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋ ਸਕੇ ਤੇ ਇਸ ਬਜ਼ੁਰਗ ਵਿਅਕਤੀ ਨੂੰ ਇਨਸਾਫ ਮਿਲ ਸਕੇ। Live Punjabi TV ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੂਜੀਆ। ਕੁਝ ਨੌਜਵਾਨਾਂ ਦੇ ਵੱਲੋਂ ਇੱਕ ਬਜ਼ੁਰਗ ਵਿਅਕਤੀ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ ਅਤੇ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀ ਹੈ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਈ ਅਤੇ ਪੁਲਿਸ ਦੇ ਵੱਲੋਂ ਹੁਣ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਦਰਅਸਲ ਇਸ ਬਜ਼ੁਰਗ ਵਿਅਕਤੀ ਦਾ ਕਸੂਰ ਸਿਰਫ ਇੰਨਾ ਸੀ ਕਿ ਇਸ ਦੇ ਵੱਲੋਂ ਇਹਨਾਂ ਨੌਜਵਾਨਾਂ ਨੂੰ ਨਸ਼ਾ ਵੇਚਣ ਤੋਂ ਰੋਕਿਆ ਗਿਆ ਸੀ। ਇਸ ਬਜ਼ੁਰਗ ਵਿਅਕਤੀ ਨੇ ਇਹਨਾਂ ਨੌਜਵਾਨਾਂ ਨੂੰ ਨਸ਼ਾ ਵੇਚਣ ਤੋਂ ਰੋਕਿਆ ਤਾਂ ਇਹਨਾਂ ਨੌਜਵਾਨਾਂ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਇਸ ਬਜ਼ੁਰਗ ਵਿਅਕਤੀ ਦੀ ਕੁੱਟਮਾਰ ਕੀਤੀ ਜਾਂਦੀ ਹੈ। ਜਦੋਂ ਬਜ਼ੁਰਗ ਵਿਅਕਤੀ ਦੇ ਘਰ ਦੇ ਵਿੱਚ ਕੋਈ ਵੀ ਮੌਜੂਦ ਨਹੀਂ ਹੁੰਦਾ ਤਾਂ ਇਹ ਨੌਜਵਾਨ ਇਕੱਠੇ ਹੋ ਕੇ ਇਸ ਬਜ਼ੁਰਗ ਵਿਅਕਤੀ ਦੇ ਘਰ ਜਾਂਦੇ ਨੇ, ਬਜ਼ੁਰਗ ਵਿਅਕਤੀ ਨੂੰ ਘੜੀਸ ਕੇ ਘਰ ਤੋਂ ਬਾਹਰ ਲਿਆਉਂਦੇ ਨੇ ਅਤੇ ਸੜਕ ਦੇ ਵਿਚਕਾਰ ਡੰਡਿਆਂ ਦੇ ਨਾਲ, ਜੁੱਤੀਆਂ ਦੇ ਨਾਲ ਇਸ ਬਜ਼ੁਰਗ ਵਿਅਕਤੀ ਦੀ ਕੁੱਟਮਾਰ ਇਹਨਾਂ ਨੌਜਵਾਨਾਂ ਦੇ ਵੱਲੋਂ ਕੀਤੀ ਜਾਂਦੀ ਹੈ। ਬਜ਼ੁਰਗ ਵਿਅਕਤੀ ਦੇ ਵੱਲੋਂ ਸਿਰਫ ਤੇ ਸਿਰਫ ਨਸ਼ਾ ਵੇਚਣ ਤੋਂ ਰੋਕਿਆ ਗਿਆ ਸੀ ਇਹਨਾਂ ਨੌਜਵਾਨਾਂ ਨੂੰ ਅਤੇ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਇਹ ਨੌਜਵਾਨ ਕਿੰਨੀ ਜ਼ਿਆਦਾ ਹਲਕੀ ਉਮਰ ਦੇ ਨੇ, ਨਾਬਾਲਗ ਵੀ ਨੇ ਇਹਨਾਂ ਦੇ ਵਿੱਚੋਂ ਕੁਝ, ਜਿਸ ਤੋਂ ਬਾਅਦ ਪੁਲਿਸ ਹੁਣ ਹਰਕਤ ਦੇ ਵਿੱਚ ਆ ਗਈ ਹੈ। ਵੀਡੀਓ ਅਸੀਂ ਤੁਹਾਨੂੰ ਸਿੱਧੇ ਤੌਰ ਤੇ ਨਹੀਂ ਦਿਖਾ ਸਕਦੇ ਕਿਉਂਕਿ ਬੇਹੱਦ ਹੀ ਰੂਹ ਕੰਬਾਊ ਹੈ ਤਸਵੀਰਾਂ ਨੇ ਕਿ ਕਿਸ ਤਰੀਕੇ ਇੱਕ ਬਜ਼ੁਰਗ ਵਿਅਕਤੀ ਨੂੰ ਇਹਨਾਂ ਨੌਜਵਾਨਾਂ ਦੇ ਵੱਲੋਂ ਬੇਰਹਿਮੀ ਦੇ ਨਾਲ ਕੁੱਟਿਆ ਜਾ ਰਿਹਾ ਹੈ। ਤਾਂ ਕੀ ਕੁਝ ਬਿਆਨ ਇਸ ਪੂਰੇ ਮਾਮਲੇ ਦੇ ਵਿੱਚ ਸਾਹਮਣੇ ਆਏ ਨੇ, ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਰਾਊਂਡ ਚਾਰ ਕੁ ਵਜੇ ਸਾਡੇ ਕੋਲ ਚਾਰ ਵਿਅਕਤੀ ਆਏ ਸੀ ਤੇ ਉਹਨਾਂ ਵਿੱਚੋਂ ਇੱਕ ਮਨਜੀਤ ਸਿੰਘ ਸੀ, ਜਿਹਦੀ ਆ ਜਿਹੜੀ ਵੀਡੀਓ ਵਾਇਰਲ ਹੋਈ ਆ। ਉਹਨਾਂ ਵਿੱਚੋਂ ਇੱਕ ਲੜਕਾ ਜਿਹੜਾ ਸੀ, ਸ਼ਰੇਆਮ ਉਹਨੂੰ ਮਤਲਬ ਗਲੀ ਦੇ ਵਿੱਚ ਬੁਰੇ ਤਰੀਕੇ ਨਾਲ ਕੁੱਟਮਾਰ ਕਰ ਰਿਹਾ ਸੀ ਤੇ ਉਹ ਵਿਅਕਤੀ ਖੁਦ ਇੱਥੇ ਆ ਕੇ ਉਹਨੇ ਦਰਖਾਸਤ ਦਿੱਤੀ ਹੈ ਵੀ ਮੇਰਾ ਨਾਮ ਮਨਜੀਤ ਸਿੰਘ ਆ ਤੇ ਇਹਨਾਂ ਨੇ ਮਤਲਬ ਕੋਈ ਨਸ਼ਾ ਨੁਸ਼ਾ ਵੇਚਦੇ ਸੀ ਉਹ ਲੜਕੇ। ਉਹ ਲੜਕਾ ਜਿਹੜਾ ਆ, ਉਹਦੇ ਖਿਲਾਫ ਪਹਿਲਾਂ ਵੀ ਦੋ ਐਫ ਆਈ ਆਰ ਜਿਹੜੀਆਂ ਇੱਥੇ ਦਰਜ ਹੈਗੀਆਂ ਆ ਤੇ ਅਸੀਂ ਮਨਜੀਤ ਸਿੰਘ ਦੇ ਬਿਆਨ ਦੇ ਉੱਪਰ ਐਫ ਆਈ ਆਰ ਦਰਜ ਕਰ ਰਹੇ ਹਾਂ ਕਿਉਂਕਿ ਉਹਨੂੰ ਬਹੁਤ ਹੀ ਬੁਰੇ ਤਰੀਕੇ ਨਾਲ ਕੁੱਟਮਾਰ ਜਿਹੜੀ ਆ ਕੀਤੀ ਹੈ।
ਇਸ ਨੂੰ ਕੋਈ ਗ੍ਰਿਫਤਾਰ ਵੀ ਕੀਤਾ ਜੀ?
ਹਾਂਜੀ।
ਇਸ ਨੂੰ ਗ੍ਰਿਫਤਾਰ ਵੀ ਕੀਤਾ ਕਿਸੇ ਵਿਅਕਤੀ ਨੂੰ?
ਹਾਂਜੀ, ਇੱਕ ਵਿਅਕਤੀ ਨੂੰ ਅਸੀਂ ਗ੍ਰਿਫਤਾਰ ਕੀਤਾ ਆ ਤੇ ਦੋ ਲੜਕੇ ਉਹਦੇ ਨਾਲ ਹੋਰ ਸੀ, ਦੋ ਜਿਹੜੇ ਆ ਉਹ ਮੌਕੇ ਤੋਂ ਵੈਸੇ ਫਰਾਰ ਹੋ ਗਏ ਆ ਤੇ ਅਸੀਂ ਉਹਨਾਂ ਨੂੰ ਮਤਲਬ ਭਾਲ ਜਿਹੜੀ ਆ ਜਾਰੀ ਆ ਤੇ ਇੱਕ ਵਿਅਕਤੀ ਨੂੰ ਅਸੀਂ ਗ੍ਰਿਫਤਾਰ ਕੀਤਾ ਤੇ ਅਸੀਂ ਐਫ ਆਈ ਆਰ ਜਿਹੜੀ ਦਰਜ ਕਰ ਰਹੇ ਹਾਂ।
ਮੇਰਾ ਨਾਮ ਮਨਜੀਤ ਸਿੰਘ ਜੀ। ਮੈਨੂੰ ਇਹਨਾਂ ਨੇ ਘਰੋਂ ਬੁਲਾ ਕੇ ਨਾ ਜੀ ਬਹੁਤ ਜ਼ਿਆਦਾ ਕੁੱਟਿਆ ਹੈਗਾ ਜੀ।
ਕੌਣ ਕੌਣ ਸੀ ਕੁੱਟਣ ਵਾਲੇ?
ਤੇ ਸ਼ੀਲਾ ਜੀ ਤੇ ਇੱਕ ਘੋਗੜ ਜੀ ਤੇ ਇੱਕ ਜੱਸੂ ਜੀ।
ਕਾਰਨ ਕੀ ਕੁੱਟਣ ਦਾ ਕਾਰਨ ਕੀ ਤੁਹਾਨੂੰ?
ਮੈਨੂੰ ਇਹ ਇਹ ਕਹਿੰਦੇ ਵੀ ਨਸ਼ਾ ਵੇਚਦਾ ਆ ਇਹ।
ਉਹ ਨਸ਼ਾ ਵੇਚਦੇ ਆ?
ਹਾਂ ਜੀ, ਉਹ ਨਸ਼ਾ ਵੇਚਦੇ ਆ ਜੀ।
ਅੱਛਾ, ਤੂੰ ਉਹਨਾਂ ਰੋਕਿਆ ਵਾ?
ਮੈਂ ਰੋਕਿਆ ਜੀ, ਉਹ ਕਹਿੰਦੇ ਵੀ ਤੂੰ ਸਾਨੂੰ ਦਖਲਅੰਦਾਜ਼ੀ ਨਾ ਦੇ।
ਅੱਛਾ, ਫਿਰ ਇਹ ਕਿੱਦਾਂ ਦੀ ਗੱਲ ਹੈ ਇਹ?
ਹਾਂਜੀ, ਇਹ ਐਤਵਾਰ ਦੀ ਗੱਲ ਆ ਜੀ।
ਤੇ ਤੈਨੂੰ ਪਤਾ ਘਰ ਦੇ ਬਾਹਰ ਕੁੱਟਿਆ, ਕਿੱਥੇ ਘਰ ਦੇ?
ਹਾਂ, ਕ- ਪਹਿਲਾਂ ਘਰ ਦੇ ਬਾਹਰ ਕੁੱਟਿਆ ਜੀ, ਇਕੱਲਾ ਹੀ ਸੀਗਾ ਜੀ ਮੈਂ ਘਰੇ, ਘਰੇ ਹੋਰ ਕੋਈ ਨਹੀਂ ਸੀਗਾ ਜੀ।
ਹਾਂ। ਹਾਂ। ਅੱਛਾ।
ਤੇ ਉਹ ਤੇ ਬਾਅਦ ਚ ਮੈਨੂੰ ਜੀਟੂ ਚ ਲੈ ਗਏ ਜੀ ਇਹ।
ਉਹ ਚੱਕ ਕੇ ਲੈ ਕੇ ਕਿਹੜੀ ਚੀਜ਼ ਤੇ?
ਹਾਂ ਜੀ, ਘੜੀਸ ਕੇ ਲੈ ਕੇ ਗਏ ਆ ਜੀ ਮੈਨੂੰ ਪੂਰਾ ਇਹ।
ਜੀ ਟੂ ਸੇ ਲੈ ਉੱਥੇ ਆ ਕੇ ਫੇਰ ਕੁੱਟ- ਕਿਹਨਾਂ ਕੁੱਟਿਆ?
ਹਾਂ ਜੀ, ਫੇਰ ਕੁੱਟਿਆ ਜੀ। ਸ਼ੀਲੇ ਤੇ ਨੇ, ਘੋਗੜ ਨੇ ਤੇ ਜੱਸੂ ਨੇ ਜੀ।
ਨਹੀਂ, ਕਿਹਨਾਂ ਕੁੱਟਿਆ, ਕਿਹਦੇ ਨਾਲ?
ਚੱਪਲਾਂ ਡੰਡੇ ਨਾਲ ਜੀ, ਚੱਪਲਾਂ ਮੇਰੇ ਚੱਪਲ ਬਹੁਤ ਫੇਰੀ ਆ ਜੀ ਇਹਨਾਂ ਨੇ।
ਤੁਸੀਂ ਹੁਣ ਥਾਣੇ ਆ ਕੇ ਕੀ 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 ਸ਼ਿਕਾਇਤ ਕੀਤੀ ਆ?
ਹਾਂ ਜੀ, ਸ਼ਿਕਾਇਤ ਕਰਤੀ ਜੀ ਅਸੀਂ।
ਕੀ ਕਹਿੰਦੇ ਪੁਲਿਸ ਵਾਲੇ?
ਪੁਲਿਸ ਵਾਲੇ ਕਾਰਵਾਈ ਕਰਨਗੇ ਜੀ ਹੁਣ।
ਕਿੱਥੇ ਕਿੱਥੇ ਕੁੱਟਿਆ ਤੁਹਾਨੂੰ ਦਿਖਾਓ ਤਾਂ ਕਿੱਥੇ ਕਿੱਥੇ।
ਅ- ਚੱਪ ਇੱਥੇ ਮਾਰੀਆਂ ਜੀ ਚੱਪਲਾਂ, ਸਿਰ 'ਤੇ ਮਾਰੀਆਂ ਜੀ ਮੇਰੇ ਇੱਥੇ, ਇੱਥੇ ਜੀ ਢੂਹੀ ਤੇ ਸਿਰ 'ਤੇ ਮਾਰੀਆਂ, ਇੱਕ ਅੱਖ ਤੇ ਲੱਗੀ ਆ ਜੀ ਇੱਥੇ।
ਇਹ ਵੀਡੀਓ ਵੀ ਵਾਇਰਲ ਹੋ ਗਈ ਹੈ ਜੀ, ਵੀਡੀਓ ਵੀ ਦੇਖੀ ਤੁਸੀਂ, ਵਾਇਰਲ ਹੋ ਗਈ ਹੈ ਇਹ।
ਹਾਂਜੀ ਹਾਂਜੀ, ਵੀਡੀਓ ਕਿਸੇ ਬੰਦੇ ਨੇ ਬਣਾਈ ਆ ਜੀ।
ਇਹ ਵੀਡੀਓ ਕਿਹਨੇ ਬਣਾਈ ਸੀਗੀ? ਅੱਛਾ, ਉਹਨੇ ਵਾਇਰਲ ਕਰਤੀ ਕੁੱਟ ਮਾਰ ਕਰ।
ਹਾਂ ਜੀ,
ਤੁਸੀਂ ਹੁਣ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਪੁਲਿਸ ਵਾਲੇ ਮ- ਤੁਹਾਡੇ ਸਾਹਮਣੇ ਹੀ ਆ ਹੁਣ ਕ- ਜੋ ਹੈਗਾ ਜੀ।
ਤੁਸੀਂ ਕੀ ਚਾਹੁੰਦੇ ਹੋ?
ਫੈਸਲਾ ਤਾਂ ਚਾਹੀਦਾ ਜੀ ਸਾਨੂੰ ਤਾਂ ਹੁਣ ਇਨਸਾਫ।
ਤੁਸੀਂ ਕਾਨੂੰਨੀ ਕਾਰਵਾਈ ਚਾਹੁੰਦੇ ਹੋ ਕਿ ਫੈਸਲਾ ਚਾਹੁੰਦੇ ਹੋ?
ਕਾਨੂੰਨੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਜੀ ਇਹਨਾਂ ਤੇ।
ਜਿਨ੍ਹਾਂ ਨੇ ਕੁੱਟਮਾਰ ਕੀਤੀ, ਉਹਨਾਂ ਦੀ ਕਿੰਨੀ ਕੁ ਉਮਰ ਹੈ ਜੀ?
ਉਮਰ ਤਾਂ ਹੁਣ ਤੇਈ ਹੈਗਾ ਜੀ। ਇੱਕ ਤਾਂ ਛੋਟਾ ਜਿਹਾ ਜਵਾਕ ਆ ਜੀ ਲਈ ਫਿਰਦੇ ਨਾਲ, ਉਹ ਵੀ ਉਹ ਉਹ ਵੀ ਨਸ਼ਾ ਬਹੁਤ ਵੇਚਦਾ ਜੀ ਤੇ ਨਾਲ ਪੀਂਦਾ ਵੀ ਆ ਉਹ।
ਅੱਛਾ।
ਚਿੱਟਾ ਵੀ ਵੇਚਦਾ ਜੀ, ਚਿੱਟਾ ਪੀਂਦਾ ਵੀ ਆ।
ਅੱਛਾ, ਇਹ ਇਹ ਸਾਰੇ ਨਸ਼ਾ ਵੇਚਦੇ ਆ ਵੀ ਉਹ?
ਹਾਂ ਜੀ, ਨਸ਼ਾ ਵੇਚਦੇ ਆ ਇਹ।
ਤੋਂ ਪਹਿਲਾਂ ਕੋਈ ਤੁਹਾਡੀ ਰੰਜਿਸ਼ ਉਹਨਾਂ ਨਾਲ ਕੋਈ?
ਨਹੀਂ ਜੀ, ਕੋਈ ਰੰਜਿਸ਼ ਨਹੀਂ ਹੋਈ ਜੀ। ਇਹ ਹਾਂ ਵੀ ਇੰਨਾ ਕੀ ਆ ਵੀ ਕਹਿੰਦੇ ਤੂੰ ਨਸ਼ਾ ਸਾਨੂੰ ਰੋਕਣਾ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.